ਹੈਲੋ, ਹਾਂਜੀ, Mandeep Bhangu vlog channel 'ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦਿਨ ਹੈਗਾ ਜੀ ਐਤਵਾਰ ਦਾ ਤੇ ਆਪਾਂ ਕਰ ਰਹੇ ਹਾਂ ਜੀ ਬਲੌਗ ਸ਼ੁਰੂ। ਸਵੇਰ ਦਾ ਟਾਈਮ ਹੋ ਚੁੱਕਿਆ ਜੀ, ਆਪਾਂ ਨੇ ਮਾਰਨਿੰਗ ਦੇ ਕੰਮ ਕਰ ਲਏ ਨੇ ਸਾਰੇ। ਟਾਈਮ ਹੋ ਗਿਆ ਜੀ ਨੌ ਵੱਜ ਚੁੱਕੇ ਨੇ ਤੇ ਬਾਹਰ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ ਜੀ। ਤੇ ਚਲੋ ਇਹ ਦੇਖਦੇ ਹਾਂ ਵੀ ਅੱਜ ਕੱਟ ਲੱਗਦਾ ਜਾਂ ਨਹੀਂ ਲੱਗਦਾ ਹਨਾ, ਕਿਉਂਕਿ ਮੀਂਹ ਬਹੁਤ ਪੈ ਗਏ ਅੱਜ। ਸਾਡੇ ਤਾਂ ਸਵੇਰੇ ਵੀ ਕਣੀਆਂ ਜਿਹੀਆਂ ਆ ਗਈਆਂ ਸੀ। ਹਰਮਨ, ਤੈਨੂੰ ਪਤਾ ਲੱਗਿਆ ਜਾਂ ਸਵੇਰੇ ਕਣੀਆਂ ਆਈਆਂ ਨੇ?
ਹੂੰ।
ਹਾਂਜੀ, ਤੇ ਅਸੀਂ ਪਏ ਸੀਗੇ ਰਾਤ ਜੀ ਵਿਹੜੇ ਦੇ ਵਿੱਚ। ਵੈਸੇ ਤਾਂ ਹਵਾ ਬਹੁਤ ਸੋਹਣੀ ਚੱਲਦੀ ਹੈ, ਬਟ ਮੱਛਰ ਨੇ ਜਿਹੜੇ ਉਹ ਨਹੀਂ ਪੈਣ ਦਿੰਦੇ ਹੈਗੇ। ਹਰਮਨ ਪਿਆ ਸੀਗਾ ਮੱਛਰਦਾਨੀ ਲਾ ਕੇ ਤੇ ਅਸੀਂ ਪਏ ਸੀਗੇ ਬਿਨਾਂ ਮੱਛਰਦਾਨੀ ਤੋਂ। ਅੱਜ ਸੋਚਦੇ ਹਾਂ ਵੀ ਡਬਲ ਮੱਛਰਦਾਨੀ ਲੈ ਕੇ ਆਵਾਂਗੇ, ਕਿਉਂਕਿ ਬਾਹਰੇ ਬਹੁਤ ਵਧੀਆ ਮੌਸਮ ਹੁੰਦਾ ਅੰਦਰ ਨਾਲੋਂ। ਬਟ ਮੈਂ ਤਾਂ ਅੰਦਰ ਹੀ ਆ ਕੇ ਪੈ ਗਈ ਸੀ, ਕਿਉਂਕਿ ਮੱਛਰਾਂ ਨੇ ਨਾ ਕਰਾਈ ਪਈ ਸੀਗੀ ਬਾਹਰੇ, ਤਾਂ ਕਰਕੇ ਹੀ, ਕਿਉਂਕਿ ਸਵੇਰੇ ਜਲਦੀ ਉੱਠਣਾ ਹੁੰਦਾ ਹੈ। ਹਾਂਜੀ, ਤੇ ਆਪਾਂ ਨੇ ਦਾਲ ਵਗੈਰਾ ਬਣਾ ਲਈ ਸੀਗੀ, ਮੂੰਗੀ ਦਾਲ ਬਣ ਚੁੱਕੀ ਹੈ ਜੀ ਆਪਣੀ, ਤੇ ਉਹਨੂੰ ਲਾਉਣਾ ਜੀ ਤੜਕਾ। ਹੁਣ ਤੜਕਾ ਕੱਟਦੀ ਹਾਂ ਮੈਂ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਚ ਖਾਣੀ ਆਪਾਂ ਰੋਟੀ। ਰੋਟੀ ਰੋਟੀ ਖਾ ਕੇ ਰੋਟੀ ਖਾ ਕੇ ਇਹ ਤੋਂ ਬਾਅਦ ਚ ਮਿਲਦੇ ਹਾਂ ਜੀ, ਠੀਕ ਆ। ਜੋ ਜੋ ਕੰਮ ਅੱਜ ਰੂਟੀਨ ਦੇ ਵਿੱਚ ਕਰਾਂਗੇ ਉਹ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ ਜੀ। ਹਾਂਜੀ, ਆਪਾਂ ਰੋਟੀ ਵਗੈਰਾ ਖਾ ਲਈ ਸੀਗੀ ਸਾਰਿਆਂ ਨੇ ਤੇ ਘਰ ਦੇ ਉੱਧਰ ਫੋਨ ਤੇ ਕਰਦੇ ਸੀ ਜੀ ਗੱਲ। ਇੱਕ ਮਿੰਟ ਜੀ। ਹਾਂਜੀ, ਆਪਾਂ ਉਸ ਦਿਨ ਰੇਡੀਮੇਡ ਕੱਪੜੇ ਥੋੜ੍ਹੇ ਜਿਹੇ ਕੱਪੜੇ ਦਿਖਾਏ ਸੀਗੇ ਬਲੌਗ ਦੇ ਵਿੱਚ, ਬਾਕੀ ਅੱਜ ਕੱਪੜੇ ਦਿਖਾਵਾਂਗੇ ਜਿਹੜੇ ਰਹਿੰਦੇ ਨੇ, ਠੀਕ ਹੈ ਜੀ। ਤੇ ਹਰਮਨ ਅੱਜ ਹੈਗਾ ਜੀ ਸੰਡੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਬਲੌਗ ਦੇ ਵਿੱਚ ਦੱਸਿਆ ਇਹ ਘਰ ਬਾਹਰਲੀਆਂ ਚੀਜ਼ਾਂ ਬਹੁਤ ਘੱਟ ਖਾਂਦਾ ਜੀ, ਤਾਂ ਕਰਕੇ ਅੱਜ ਇਹ ਕਹਿੰਦਾ ਮੰਮੀ ਥੋੜ੍ਹੇ ਗੋਲ ਗੱਪੇ ਬਣਾ ਦਿਓ, ਤੇ ਅੱਜ ਆਪਾਂ ਘਰੇ ਹੀ ਬਣਾਵਾਂਗੇ ਜੀ ਗੋਲ ਗੱਪੇ ਤੇ ਗੋਲ ਗੱਪਿਆਂ ਦਾ ਉਹ ਪਾਣੀ, ਠੀਕ ਹੈ ਜੀ। ਹਾਂਜੀ, ਤੇ ਇਹ ਸੀਗਾ ਜੀ ਲੋਅਰ ਤੇ ਟੀ-ਸ਼ਰਟ, ਜਿਹੜੀ ਕੁੜੀਆਂ ਅੱਜ ਕੱਲ੍ਹ ਹੈ ਨਾ ਪਾਉਂਦੀਆਂ ਨੇ ਟੀ-ਸ਼ਰਟ, ਸ਼ੋਰਟ ਦੇ ਵਿੱਚ ਆ ਜਾਂਦੀਆਂ ਨੇ ਲੋਅਰਾਂ ਨਾਲ, ਉਹ ਸੀਗੀ। ਤੇ ਇਹਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ ਜੀ। ਇਹਦਾ ਪ੍ਰਾਈਸ ਸੀਗਾ ਅੱਠ ਸੌ ਰੁਪਈਆ। ਤੇ ਮੈਨੂੰ ਵੀਡੀਓ ਦੀ ਵਾਇਸ ਬਾਅਦ ਦੇ ਵਿੱਚ ਤਾਂ ਦੇਣੀ ਪੈ ਰਹੀ ਸੀ ਕਿਉਂਕਿ ਪਿੱਛੋਂ ਬਹੁਤ ਖੜਕਾ ਹੁੰਦਾ ਸੀ ਜੇ ਮੈਂ ਦੂਜੀ ਤਰ੍ਹਾਂ ਮਤਲਬ ਵਾਇਸ ਰੱਖਦੀ ਜੀ ਆਪਦੀ। ਸੌਰੀ, ਇਹਦੇ ਲਈ ਮੈਨੂੰ ਵਾਇਸ ਹੈ ਜਿਹੜੀ ਬਾਅਦ ਦੇ ਵਿੱਚ ਦੇਣੀ ਪਈ ਜੀ। ਤੇ ਇਹ ਵੀ ਕੱਪੜਾ ਬਹੁਤ ਸੋਹਣਾ ਸੀਗਾ ਤੇ ਮੈਂ ਇੱਕ ਸਾਈਡ ਰੱਖ ਰਹੀ ਸੀ, ਮੈਂ ਕਿਹਾ ਚਲੋ ਤੈਹਾਂ ਮੈਂ ਬਾਅਦ ਦੇ ਵਿੱਚ ਕਰੂੰਗੀ ਹੈ ਨਾ। ਆਹ ਹੈਗਾ ਜੀ ਆਪਣਾ ਕੁੜਤਾ, ਇਹਦਾ ਕੱਪੜਾ ਵੀ ਬਹੁਤ ਸੋਹਣਾ ਜੀ, ਗਰਮੀਆਂ ਵਾਲਾ। ਦੇਖਣ ਤੋਂ ਹੀ ਕੱਪੜੇ ਦਾ ਬਹੁਤ ਵਧੀਆ ਮਤਲਬ ਲੱਗ ਰਿਹਾ ਸੀਗਾ ਨਾ। ਰੇਟ ਵੀ ਸੀ ਜਿਹੜੇ ਜਾਇਜ਼ ਸੀਗੇ। ਇਹਦਾ ਪ੍ਰਾਈਸ ਸੀਗਾ ਜੀ ਪੰਜ ਸੌ ਰੁਪਈਏ ਕੁੜਤੇ ਦਾ। ਤੇ ਖੁੱਲ੍ਹਾ ਡੁੱਲਾ ਵਧੀਆ ਸੀਗਾ, ਕਿਉਂਕਿ ਆਰਾਮ ਨਾਲ ਫਿਟਿੰਗ ਵੀ ਵਧੀਆ ਕੱਪੜਾ ਸੀਗਾ, ਅੰਦਰ ਫਿਟਿੰਗ ਹੋ ਸਕਦੀ ਸੀ ਇਹਦੀ, ਠੀਕ ਹੈ ਜੀ। ਤੇ ਅੱਗੇ ਵੀ ਆਪਾਂ ਹੋਰ ਦਿਖਾਉਂਦੇ ਹਾਂ ਜੀ, ਹੋਰ ਵੀ ਪਏ ਨੇ ਆਪਣੇ ਕੋਲ ਹੋਰ ਰੇਡੀਮੇਡ ਕੱਪੜੇ ਜਿਹੜੇ ਆਪਾਂ ਲੈ ਕੇ ਆਏ ਸੀਗੇ।
ਹਾਂਜੀ, ਜਿਹੜੇ ਇਹ ਕੁੜਤੇ ਨੇ, ਫਰੋਕ ਨੇ, ਮਤਲਬ ਕੁੜੀਆਂ ਦੇ ਲਾ ਲਓ, ਮੁੰਡਿਆਂ ਦੇ ਲਾ ਲਓ, ਛੋਟ ਬੱ ਛੋਟੇ ਬੱਚਿਆਂ ਦੇ ਲਾ ਲਓ, ਹੈ ਨਾ, ਬਹੁਤ ਵਧੀਆ ਕੱਪੜੇ ਸੀਗੇ ਜੀ। ਇਹ ਸੀਗਾ ਜੀ ਪਲਾਜ਼ੋ ਨਾਲ, ਹੈ ਨਾ, ਸ਼ਰਟ ਸੀਗੀ ਪਲਾਜ਼ੋ ਨਾਲ, ਬਹੁਤ ਵਧੀਆ ਸੀਗੀ ਇਹ। ਇਹ ਬਟਨਾਂ ਵਾਲੀ ਸੀਗੀ, ਇਹਦਾ ਕੱਪੜਾ ਹੀ ਬਹੁਤ ਜ਼ਿਆਦਾ ਵਧੀਆ ਸੀ। ਐਵੇਂ ਸੀ ਕੱਪੜੇ ਵੀ ਜਿਵੇਂ ਆਪਾਂ ਧੋ ਜਿੰਨੀ ਜਿੰਨੀ ਆਪਾਂ ਧੋਆਂ ਪਾਵਾਂਗੇ ਨਾ, ਨਵੇਂ ਨਵੇਂ ਜਿਹੇ ਹੁੰਦੇ ਜਾਣਗੇ ਕੱਪੜੇ। ਅਤੇ ਜੀ ਕੱਪੜੇ ਬਹੁਤ ਵਧੀਆ ਲੱਗੇ ਮੈਨੂੰ। ਇਹਦਾ ਪ੍ਰਾਈਸ ਸੀਗਾ ਜੀ ਅੱਠ ਸੌ ਰੁਪਈਆ। ਠੀਕ ਆ ਜੀ। ਅਤੇ ਅੱਗੇ ਸੀਗਾ ਜੀ ਕੁੜ ਆਪਣਾ ਫਰੋਕ ਟਾਈਪ ਬਣਿਆ ਹੋਇਆ ਸੀਗਾ ਜੀ ਕੁੜਤਾ। ਇਹਦਾ ਹੀ ਪ੍ਰਾ ਇਹ ਬਹੁਤ ਸੋਹਣਾ ਸੀ। ਇਹਦਾ ਕੱਪੜਾ ਐਵੇਂ ਸੀਗਾ ਜੀ ਜਿਵੇਂ ਆਪਣਾ ਸੀਗਾ ਜਿਵੇਂ ਆਪਣਾ ਲਸਕਣਾ ਜਾਂ ਇੱਕ ਜਾਮ ਕੋਟਨ, ਬਟ ਜਾਮ ਕੋਟਨ ਨਹੀਂ ਸੀ, ਕੱਪੜਾ ਕੁਛ ਹੋਰ ਸੀ।
ਇਹਦਾ ਕੱਪੜਾ।
ਬਹੁਤ ਵਧੀਆ ਕੱਪੜਾ ਸੀਗਾ ਜੀ। ਇਹ ਬਣਿਆ ਹੋਇਆ ਸੀਗਾ ਜੀ ਫਰੋਕ ਟਾਈਪ 'ਤੇ, ਵਧੀਆ ਕੁਆਲਿਟੀ ਵਾਲਾ ਕੱਪੜਾ ਸੀਗਾ ਜੀ, ਹੈ ਨਾ। ਠੀਕ ਹੈ ਜੀ। ਅਤੇ ਦੇਖਣ ਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਸੀਗਾ ਜੀ, ਕਿਉਂਕਿ ਅਸੀਂ ਲੈ ਕੇ ਆਏ ਆਏ ਹਾਂ ਜੀ ਉਹ ਸ਼ੋਰੂਮ ਤੋਂ ਪਹਿਲੀ ਵਾਰ ਕੱਪੜੇ, ਸਾਨੂੰ ਬਹੁਤ ਪਸੰਦ ਆਏ ਨੇ। ਠੀਕ ਹੈ ਜੀ, ਕੱਪੜਾ ਵਧੀਆ ਨੂੰ ਹੀ ਆਪਾਂ ਵਧੀਆ ਕਹਿ ਸਕਦੇ ਹਾਂ ਜੀ। ਅਤੇ ਹੋਰ ਸੀਗੇ ਜੀ ਆਪਣੇ ਕੋਲ ਬੱਚਿਆਂ ਦੇ ਕੱਪੜੇ, ਇੱਕ ਵਾਈਟ ਸੀਗੇ। ਠੀਕ ਹੈ ਜੀ, ਵਾਈਟ ਟੀ ਸ਼ਰਟਾਂ ਅਤੇ ਲਾਈਨਿੰਗ ਵਗੈਰਾ ਸੀਗੀ। ਉਹਦਾ ਕੱਪੜਾ ਹੀ ਬਹੁਤ ਸੀਗਾ, ਵਧੀਆ ਸੀਗਾ। ਉਹਨਾਂ ਦਾ ਪ੍ਰਾਈਸ ਸੀਗਾ ਜੀ ਪੰਜ ਸੌ ਰੁਪਈਆ ਟੀ ਸ਼ਰਟ ਅਤੇ ਲਾਈਨਿੰਗ ਦਾ ਜੀ। ਬੱਚਿਆਂ ਦੇ ਸੀਗੇ ਜੀ ਛੋਟੇ ਕੱਪੜੇ, ਬੱਚਿਆਂ ਦੇ ਕੱਪੜਿਆਂ ਦੀ ਕੁਆਲਿਟੀ ਵੀ ਬਹੁਤ ਵਧੀਆ ਸੀ। ਅਤੇ ਆਪਣਾ ਕਿਉਂਕਿ ਸਾਡੇ ਕੋਲ ਸੀਗਾ ਜੀ ਟਾਈਮ ਘੱਟ, ਅਦਰਵਾਈਜ਼ ਅਸੀਂ ਹੋਰ ਵੀ ਲੈਣੇ ਸੀਗੇ ਕੱਪੜੇ। ਆਹ ਸੀਗੇ ਜੀ ਬੱਚਿਆਂ ਦੇ, ਇਹਦਾ ਪ੍ਰਾਈਸ ਹੈਗਾ ਜੀ ਪੰਜ ਸੌ ਰੁਪਈਆ। ਠੀਕ ਹੈ ਜੀ। ਟਾਈਮ ਘੱਟ ਹੋਣ ਕਰਕੇ ਸਾਡੇ ਤੋਂ ਹੋਰ ਸ਼ੋਪਿੰਗ ਨਹੀਂ ਹੋਈ ਹੈਗੀ, ਸਾਨੂੰ ਜਲਦੀ ਜਲਦੀ ਆਉਣਾ ਪਿਆ ਕਿਉਂਕਿ ਸੀਜ਼ਨ ਦਾ ਕੰਮ ਸੀਗਾ ਜੀ, ਹੈ ਨਾ, ਕੰਮ ਬਹੁਤ ਜ਼ੋਰਾਂ ਹੋਣ ਕਰਕੇ, ਜ਼ੋਰਾਂ 'ਤੇ ਹੋਣ ਕਰਕੇ। ਆਹ ਸੀਗੀ ਜੀ ਫਰੋਕ, ਇਹਦਾ ਪ੍ਰਾਈਸ ਸੀਗਾ ਜੀ ਪੰਜ ਸੌ ਰੁਪਈਆ। ਇਹਦਾ ਕੱਪੜਾ ਹੀ ਬਹੁਤ ਸੋਹਣਾ ਸੀਗਾ, ਇਹ ਕੋਟਨ ਵੀ ਨਹੀਂ ਆਪਾਂ ਕਹਿ ਸਕਦੇ, ਕੋਟਨ ਨਾਲੋਂ ਵੀ ਬਹੁਤ ਵਧੀਆ ਕੱਪੜਾ ਸੀਗਾ। ਅਤੇ ਆਪਣਾ ਉੱਧਰ ਨਾ ਲਾਈਟ ਚਲੀ ਗਈ ਸੀਗੀ, ਮੈਂ ਜਦੋਂ ਦਿਖਾਉਂਦੀ ਸੀ ਕੱਪੜੇ ਤਾਂ ਮੈਂ ਹਰਮਨ ਨੂੰ ਕਹਿ ਰਹੀ ਸੀ ਪੁੱਤ ਥੋੜ੍ਹਾ ਜਿਹਾ ਪਰਦਾ ਵਿੰਡੋ ਤੋਂ ਪਰਾਂ ਕਰ ਦੇ, ਥੋੜ੍ਹਾ ਜਿਹਾ ਚਾਨਣ ਆ ਜਾਊਗਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਰੁਕ ਗਈ ਸੀ ਵੀਡੀਓ ਬਣਾਉਂਦੀ। ਇਹਦਾ ਕੱਪੜਾ ਫਰੋਕ ਦਾ ਬਹੁਤ ਸੋਹਣਾ ਸੀ, ਡਿਜ਼ਾਇਨ ਵੀ ਵਧੀਆ ਹੋਣਾ ਸੀ, ਹੋਇਆ ਸੀਗਾ ਜੀ, ਵਧੀਆ ਡਿਜ਼ਾਇਨ ਸੀਗਾ। ਅਤੇ ਆਪਣਾ ਇਹ ਹੈਗੀ ਸੀ ਸ਼ਰਟ ਜੀ, ਇਹ ਆਈ ਸੀਗੀ ਦੋ ਸੌ ਰੁਪਏ ਦੀ, ਹੈ ਨਾ। ਅਤੇ ਬਾਕੀ ਜੀ ਹੈ ਨਾ ਕੱਪੜਾ ਚਲੋ ਪੈਸਾ ਤਾਂ ਹੈ ਨਾ ਆਪਾਂ ਨੂੰ ਲਾਉਣਾ ਹੀ ਪੈਂਦਾ ਜੀ, ਕੱਪੜਾ ਪਰ ਬਹੁਤ ਵਧੀਆ ਸੀਗਾ ਜੀ।
ਆਲੂ ਹੁਣ ਮੈਂ ਤੈਨੂੰ ਕੱਢ ਕੇ ਦਊਂ, ਆਲੂ ਹੁਣ ਤੂੰ ਛਿੱਲ ਲੈ, ਠੀਕ ਹੈ ਨਾ? ਧੋ ਕੇ ਦਿੰਦੀ ਹਾਂ, ਮੈਂ ਧੋ ਲਾਂ।
ਨਾ।
ਓਕੇ, ਨਾ ਨਾ ਤੂੰ ਕਰੇਗਾ ਇਹ ਕੰਮ, ਫਿਰ ਮੈਂ ਉਹ ਬਣਾਉਂਗੀ, ਠੀਕ ਹੈ? ਤੇਰੀ ਫਰਮਾਇਸ਼ ਤੇ ਹੀ ਹੋ ਰਿਹਾ ਜੋ ਫਿਰ ਲਾਈਟ ਗਈ ਹੋਈ ਹੈ, ਮੈਂ ਗਰਮੀ ਦੇ ਵਿੱਚ ਫਿਰ ਵੀ ਬਣਾ ਰਹੀ ਹਾਂ, ਠੀਕ ਹੈ ਨਾ?
ਗੋਲ ਗੱਪਾ ਬਣਾਉਣੇ ਨਹੀਂ, ਖਾਣੇ ਆ।
ਫਿਰ ਵੀ ਹਰਮਨ ਜੋ ਮਰਜ਼ੀ, ਜਦੋਂ ਲਾਈਟ ਆਊਗੀ ਫੇਰ ਹੀ ਸਵਾਦ ਲੱਗਦਾ ਖਾਣ ਦਾ, ਨਹੀਂ ਤਾਂ ਕੋਈ ਫਾਇਦਾ ਹੈ ਨਹੀਂ। ਗਰਮੀ ਦੇ ਵਿੱਚ ਖਾਣ ਨੂੰ ਕੀ ਜੀ ਕਰੂਗਾ, ਠੀਕ ਹੈ ਨਾ?
ਚਲੋ ਜੀ, ਆਲੂ ਲੈ ਲਏ ਆਪਾਂ ਨੇ ਉਬਾਲ, ਜਿਹੜੇ ਕਿ ਹਰਮਨ ਛਿੱਲੂਗਾ। ਥੋੜੇ ਜਿਹੇ ਠੰਡੇ ਹੋ ਜਾਣ ਤੇ ਗਰਮ ਨੇ, ਹੱਥ ਮੱਚ ਜਾਣਗੇ ਤੇਰੇ, ਠੀਕ ਹੈ ਨਾ? ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਉਹ ਪਾ ਲਾਂ ਹਨਾ ਪਾਣੀ ਵੀ ਆਪਣਾ, ਪਾਣੀ ਵੀ ਆਪਣਾ ਹਿੰਦੀ ਨਹੀਂ, ਇਸ ਤਰ੍ਹਾਂ ਕਿ ਮੈਂ ਕਰਦੀ ਹਾਂ।
ਉਹ ਚ ਪਾਣੀ ਆ। ਕਰ ਲਿਆ ਗਰਮ?
ਕੀ?
ਕਿਉਂ?
ਨਹੀਂ ਕਰਦੇ ਆ ਤੇ ਹੋਰ ਫੈਂਡ ਪਾਉਂਦੇ ਨਾ ਮੈਂ ਹਜੇ। ਹਾਂਜੀ, ਹਰਮਨ ਲੈ ਕੇ ਲੱਗਿਆ ਹੈਗਾ ਆਲੂ ਆਪਦਾ ਉਹ ਕਰਨ ਛਿੱਲਣ, ਪਰ ਮੈਂ ਉਹ ਨਹੀਂ ਪਾਏ ਸੀ ਇਹਦੇ ਵਿੱਚ ਕਾਲੇ ਚਣੇ, ਕਿਉਂਕਿ ਮੈਂ ਹੁਣੇ ਭਿਉਂਤੇ ਸੀ। ਇਹਨੇ ਮੈਨੂੰ ਸਵੇਰ ਦਾ ਜੇ ਕਿਹਾ ਹੁੰਦਾ ਮੈਂ ਸਵੇਰੇ ਭਿਉਂ ਦਿੰਦੀ।
ਲਿਆਓ ਵਾਲੇ ਜਣੇ।
ਤੇ ਉਹ ਹਰਮਨ ਕੱਚੇ ਰਹਿ ਜਾਣੇ ਸੀ, ਤਾਂ ਕਰਕੇ ਨਹੀਂ ਮੈਂ ਪਾਈ ਹੈਗੇ ਇਹਦੇ ਵਿੱਚ। ਤੇ ਅਜੇ ਗਰਮ ਨੇ, ਰੁਕ ਜਾ।
ਉਹ ਲਿਆਓ।
ਭਾਂਡਾ ਮੈਂ ਤੈਨੂੰ ਹੋਰ ਲਿਆ ਦਿੰਦੀ ਹਾਂ, ਉਹਦੇ ਵਿੱਚ ਛਿੱਲ ਕੇ ਰੱਖ ਲਈ। ਰੁਕ ਜਾ ਦੋ ਮਿੰਟ, ਫਿਰ ਠੰਡੇ ਹੋ ਜਾਣੇ ਤੇ।
ਠੰਡੇ ਪਾਣੀ ਚ ਪਾ ਦਿੰਦੇ ਆ।
ਪਾਏ ਵੀ ਸੀਗੇ, ਮੈਂ ਧੋ ਕੇ ਠੰਡੇ ਪਾਣੀ ਚ ਕੱਢੇ ਨੇ।
ਉਹ ਬੋਤਲ ਵਾਲਾ ਪਾਣੀ ਠੰਡਾ ਪਾ ਲਾ।
ਰੁਕ ਜਾ, ਨਹੀਂ ਰਹਿਣ ਦੇ, ਪੰਜ ਮਿੰਟ ਸਬਰ ਕਰ। ਖਾਣੇ ਤਾਂ ਤੂੰ ਹੀ ਆ ਗੋਲ ਗੱਪੇ, ਠੀਕ ਹੈ ਨਾ?
ਸਾਬਰਾ ਸਾਬਰ ਵਾਲੀ ਤਾਂ ਗੱਲ ਉਹ ਨਹੀਂ।
ਲੈ, ਸਬਰ ਵਾਲੀ ਗੱਲ ਨਹੀਂ ਕਹਿੰਦਾ। ਰੁਕ ਜਾ ਦੋ ਮਿੰਟ, ਠੀਕ ਹੈ ਨਾ? ਇਹਨੇ ਮੈਂ ਚੱਲ।
ਜੇ ਸਾਬਰ ਹੁੰਦਾ ਫਿਰ ਇੰਨੀ ਕਾਹਲੀ।
ਹਾਂਜੀ, ਆਪਾਂ ਨੇ ਇਮਲੀ ਵਗੈਰਾ ਭਿਉਂਤੀ ਪਈ ਸੀ ਤੇ ਪਾਣੀ ਇਮਲੀ ਨੂੰ ਉਹ ਕਰ ਲਾਂਗੇ ਆਪਾਂ, ਸਮਾਰ ਕੇ ਚੰਗੀ ਤਰ੍ਹਾਂ ਘੋਲ ਲਾਂਗੇ ਹਨਾ। ਤੇ ਮਿੱਠੇ ਨੂੰ ਇਹਦੇ ਵਿੱਚ ਸਵਾਦ ਅਨੁਸਾਰ ਪਾ ਲਾਂਗੇ ਲੂਣ ਮਿਰਚ ਤੇ ਇਹ ਦਿੰਨੇ ਆ। ਮੈਂ ਸੋਚਦੀ ਸੀ ਲਾਈਟ ਆ ਜੇ, ਤੇ ਇਹਨੂੰ ਕਾਹਲੀ ਲੱਗੀ ਪਈ ਆ ਵੀ ਛੇਤੀ ਛੇਤੀ ਮੈਂ ਗੋਲ ਗੱਪੇ ਖਾ ਲਾਂ। ਹਿਲਤੇ ਲੋ।
ਯੈਸ।
ਯੈਸ ਦੇ ਬੱਚਿਆ ਲਿਆ, ਮੈਨੂੰ ਫੜਾ ਦੇ ਹੁਣ।
ਮੈਂ ਕਰੂੰਗਾ ਤਾਂ।
ਚੱਲ ਤੂੰ ਇਹ ਕਰ ਦੇ, ਇਹਦੇ ਵਿੱਚ ਲੂਣ ਮਿਰਚ ਪਊਗਾ ਨਾ।
ਤੈਸ਼ ਮੈਸ਼ ਇਹਦੀ।
ਪਿਆਜ਼ ਕੱਟ ਕੇ ਪਾਉਣਾ ਇੱਕ ਅੱਧਾ?
ਪਿਆਜ਼ ਵੀ ਪਾਵਾਂਗੇ।
ਉਸ ਦਿਨ ਪਾਇਆ ਨਹੀਂ ਸੀ ਪਿਆਜ਼ ਨਾ, ਕੜੱਤਣ ਜੇ ਤੇ ਨੇ।
ਨਹੀਂ, ਵਧੀਆ ਲੱਗਦਾ ਫਿਰ ਵੀ।
ਚੱਲ ਪਾ ਲੈਣੇ, ਕੋਈ ਨਾ, ਉਹ ਮੈਂ ਪਾ ਦਿੰਦੀ ਆ। ਪਹਿਲਾਂ ਤੂੰ ਉਧਰ ਆ ਜਾ ਰਸੋਈ 'ਚ ਮੇਰੇ ਨਾਲ। ਆਈ ਲਾਈਟ ਆ ਜਾ, ਹੁਣ ਤਾਂ ਟਾਈਮ ਵੀ ਪੰਜ ਵੱਜ ਚੁੱਕੇ ਨੇ, ਹੋਣੀ ਚਾਹੀਦੀ ਆ। ਕੱਲ ਛੇ ਵਜੇ ਆਈ ਸੀ ਹਨਾ।
ਹੂੰ।
ਆ ਪਏ ਨੇ ਸਾਡੇ ਡੌਗੀ ਜੀ, ਆ ਦੇਖੋ, ਆ ਪਏ ਨੇ ਵਿਚਾਰੇ। ਇਹਨੂੰ ਵੀ ਗਰਮੀ ਲੱਗਦੀ ਹੈਗੀ ਜਾਨਵਰ ਆ। ਵੈਸੇ ਇਹਨੂੰ ਅਸੀਂ ਇੱਕ ਵਾਰ ਦੁੱਧ ਪਾਤਾ ਜੀ, ਇੱਕ ਵਾਰ ਪਾ ਚੁੱਕੇ ਇਹਨੂੰ ਲੱਸੀ। ਹੁਣ ਵੀ ਇਹਨੂੰ ਲੱਸੀ ਜਾਂ ਦੁੱਧ ਪਾਉਣੇ ਜੀ। ਰੋਟੀ ਵਗੈਰਾ ਖਾ ਲਈ ਸੀ ਇਹਨੇ ਵਿਚਾਰੇ ਨੇ ਸਵੇਰੇ।
ਬੱਚੀ ਦੀ ਉਹ ਕਰਦੀ
ਹੈਂ, ਕਰਦ ਲੱਗੀ ਸੀ, ਬਚ ਗਈ, ਲੱਗੀ ਤਾਂ ਨਹੀਂ?
ਹੂੰ।
ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਲੈ ਦੱਸ, ਇਹਨੂੰ ਇੰਨਾ ਵਹਿਮ ਹੋ ਜਾਊਗਾ ਵੀ ਹੁਣ ਮੇਰੇ ਕਰਦ ਲੱਗੀ ਹੈ। ਮੈਨੂੰ ਇਦੋਂ ਬਾਅਦ ਚ ਨਾ ਹੁਣ ਇਹ ਪੰਜਾਹ ਵਾਰ ਦਿਖਾਓ, ਦੇਖੀ ਮੰਮੀ, ਦੇਖੀ ਮੰਮੀ। ਆ ਜਾ ਪੁੱਤ ਉੱਧਰ, ਮੇਰਾ ਤੇਲ। ਤੇ ਹਾਂਜੀ, ਹਰਮਨ ਬਣਾਊਗਾ ਆ ਕੇ ਵੀਡੀਓ ਤੇ ਮੈਂ ਬਣਾਉਣੀ ਆ ਗੋਲ ਗੱਪੇ। ਅਸੀਂ ਲਾਈਟ ਦੀ ਵੇਟ ਕਰਦੇ ਸੀ ਵੀ ਆ ਜਾਂਦੀ, ਪਤਾ ਨਹੀਂ ਉਹ ਛੇ ਵਜੇ ਹੀ ਆਊਗੀ। ਆ ਜਾ ਪੁੱਤ, ਆ ਜਾ, ਇਹ ਚ ਲੂਣ ਮਿਰਚ ਮੈਂ ਪਾ ਦੂੰਗੀ, ਆ ਜਾ।
ਨਹੀਂ, ਮੈਂ ਗੋਲ
ਆਥਣੇ ਹੋਰ ਬਣਾ ਦੂੰ, ਕੋਈ ਗੱਲ ਨਹੀਂ, ਫਿਰ ਮੈਂ ਲੈ ਜਾ ਕੇ ਆਪਦਾ।
ਹੁਣੀ ਲੈ ਕੇ ਆਵਾਂ ਹੈ ਜੀ?
ਨਹੀਂ, ਪਹਿਲਾਂ ਮੈਨੂੰ ਆ ਬਣਾ ਲੈਣ ਦੇ, ਫਿਰ ਦੇਖ ਲੈਣੇ ਆਪਾਂ, ਠੀਕ ਹੈ ਨਾ?
ਮੈਨੂੰ ਪਤਾ ਹੈਗੇ ਨੇ, ਤੁਸੀਂ ਹਿਸਾਬ ਦੇ ਨਾਲ ਰੱਖੇ ਨੇ ਕੱਢ।
ਉਹ ਵੀ ਐਂ ਬਣਾਉਣ ਲੱਗਦੇ ਆ। ਅੱਗੇ ਤਾਂ ਵੈਸੇ ਘਰੇ ਦੂਜੀ ਤਰ੍ਹਾਂ ਬਣਾਉਂਦੇ ਨੇ। ਇੱਕ ਆਂਟੀ ਹੈ ਜਿਹੜੀ ਆਪਣੇ ਮਲੇਰਕੋਟਲੇ ਵਾਲੀ, ਉਹ ਘਰੇ ਬਣਾਉਂਦੇ ਹੁੰਦੇ ਸੀ ਸਾਰੇ ਗੋਲ ਗੱਪੇ।
ਆਪਾਂ ਜਾਣਦੇ ਆਂਟੀ ਨੂੰ?
ਲੈ ਹੋਰ, ਆਪਣੇ ਤਾਂ ਆਉਂਦੀ ਸੀ ਆਂਟੀ, ਉਹ ਦਹੀਂ ਭੱਲੇ ਵਾਲੀ ਦੁਕਾਨ ਹੁੰਦੀ ਸੀ। ਦਹੀਂ ਭੱਲਾ ਨੀ ਮਲੇਰਕੋਟਲੇ ਖਾਧਾ ਸੀਗਾ।
ਅੱਛਾ, ਉਹਨਾਂ ਦੇ।
ਥੋੜਾ ਜਿਹਾ ਪੈਕ ਹੋ ਜਾ ਹਰਮਨ, ਛੋਟਾ ਕਰ ਲਾ ਕੈਮਰਾ ਹੁਣ।
ਕਿੰਨੇ ਸੋਹਣੇ ਲੱਗਦੇ ਦੇਖੀ ਬੋਲਾਂ ਜਿਹੀਆਂ ਹਨਾ।
ਮੈਂ ਸਿੱਟਾ ਇਸ ਚ।
ਇੱਕ ਸੱਚੀ ਗਰਮੀ ਇੰਨੀ ਜ਼ਿਆਦਾ, ਬਹੁਤ ਗਰਮੀ ਲੱਗਦੀ ਹੈ ਨਾ।
ਆਪਾਂ ਨੂੰ ਨਹੀਂ ਲੱਗਦੀ।
ਹਾਂ, ਇਹ ਤਾਂ ਵਿਹਲਾ ਰਹਿੰਦਾ ਨਾ, ਹਰਮਨ ਨੂੰ ਲੱਗਦੀ ਨਹੀਂ, ਪਰ ਜਿਹੜਾ ਘਰ ਕੰਮ ਕਰਦਾ ਰਸੋਈ ਦੇ ਵਿੱਚ ਉਹਨੂੰ ਬਹੁਤ ਲੱਗਦੀ ਹੈ ਜੀ।
ਨਜ਼ਰ ਲਾਤੀ ਮੰਮਾ ਤੁਸੀਂ, ਹੁਣ ਦੇਖਿਓ ਜਮੀ ਗੋਲ ਨਹੀਂ ਬਣੇ।
ਭਰਾਵਾ ਗੋਲ ਨੇ ਤਾਂ ਗੋਲੀ ਬਣ ਗਈ, ਬਣ ਜਾਂਦਾ
ਆ ਆਲੂ ਨੇ, ਆ ਮੇਰੀ ਮੰਮੀ ਆ, ਆ ਸਾਡੇ ਗੋਲ ਗੱਪੇ ਨੇ, ਆ ਰਿਹਾ ਮੈਂ ਵੀਡੀਓ ਸ਼ੂਟ ਕਰਨ ਵਾਲਾ, ਖਾਣੇ ਵਾਲਾ।
ਖਾਣ ਵਾਲਾ ਗੋਲ ਗੱਪੇ ਖਾਣ ਵਾਲਾ ਮੇਰੀ ਵੀਡੀਓ ਗੋਲ ਗੱਪੇ ਖਾਣ ਵਾਲਾ ਸੀ ਇਹ। ਵੀਡੀਓ ਸ਼ੂਟ ਬਾਅਦ ਚ, ਪਹਿਲਾਂ ਗੋਲ ਗੱਪੇ ਖਾਦੇ ਜਾਣਗੇ।
ਮੰਮਾ ਇਸ ਚ ਕੀ ਹੈ?
ਕੇਲੇ ਨਹੀਂ ਤਾਂ ਬਨਾਨਾ।
ਬਨਾਨਾ ਹੈ। ਹਾਂਜੀ ਦੇਖੋ, ਥੋੜੀ ਜਿਹੀ ਅੱਧੀ ਗੋਲੀ ਦੀ ਮਸਾਂ, ਉਹ ਦੇਖੋ ਕਿੰਨੇ ਬਣ ਗਏ।
ਵਾਧੂ ਨੇ ਤਾਂ ਮੁੱਕਣਾ ਨਹੀਂ ਹਰਮਨ,
ਜੇ ਮੈਂ ਇਕੱਲੇ ਨੇ ਖਾਦੇ ਫਿਰ ਤਾਂ ਨਹੀਂ ਮੁੱਕਣੇ।
ਤੂੰ ਹੀ ਖਾ ਲਈ ਕਿ ਬੈਠ ਤਾਂ ਖਾਂਦਾ ਨਹੀਂ ਹੈਗਾ।
ਨਹੀਂ,
ਇੱਕ ਅੱਧਾ ਹੀ ਲਊ, ਜੇ ਮੈਂ ਵੀ ਲੈਣਾ ਤਾਂ ਉਹ ਵੀ ਨਹੀਂ, ਮੈਨੂੰ ਵੀ ਇੰਨਾ ਹੋਣੀ ਹੈਗਾ ਕਿਉਂਕਿ ਮੇਰੇ ਤੇ ਚੈਲੰਜ ਨੂੰ ਵੱਧ ਨਹੀਂ ਹੈਗੇ ਤੂੰ
ਚੈਲੰਜ ਕਰੀਏ ਅੱਜ ਆਪਾਂ, ਵਲੌਗ ਬਣਾਈਏ ਚੈਲੰਜ ਦਾ। ਵੀਹ ਵੀਹ ਗੋਲ ਗੱਪੇ ਖਾਣੇ ਨੇ ਦਸ ਦਸ ਮਿੰਟਾਂ ਦੇ ਵਿੱਚ ਵਿੱਚ, ਉਹ ਵੀ ਜਿਹਨੇ ਪਹਿਲਾਂ ਖਾਦੇ।
ਇਹ ਤਾਂ ਉਹੀ ਖਾਦੇ ਜਾਣਗੇ। ਅੱਛਾ ਚਲ ਚਲ।
ਕਰਨਾ ਕਰੀਏ, ਵੀਹ ਵੀਹ ਆ ਜਾਣਗੇ
ਹਾਂ ਹਾਂਜੀ, ਅੱਜ ਹਰਮਨ ਮੈਂ ਬਣਾ ਰਹੀ ਹਾਂ ਗੋਲਗੱਪੇ। ਇਹਨੇ ਕੀਤਾ ਚੈਲੰਜ, ਕਹਿੰਦਾ ਮੈਂ ਦੋ ਮਿੰਟਾਂ ਦੇ ਵਿੱਚ ਦਸ ਗੋਲਗੱਪੇ ਖਾ ਲੂੰ। ਦੋ ਮਿੰਟ ਠੀਕ ਨੇ ਨਾ? ਦਸ ਮਿੰਟ ਤਾਂ ਕੁਝ ਜ਼ਿਆਦਾ, ਪੰਜ ਮਿੰਟ ਵੀ ਜ਼ਿਆਦਾ ਹੀ।
ਪੰਜ ਮਿੰਟਾਂ ਦੇ ਅੰਦਰ ਵੀਹ।
ਚਲੋ ਪੰਜ ਮਿੰਟਾਂ 'ਚ ਵੀ ਆਪਾਂ ਚੈਲੰਜ ਕਰਦੇ ਹਾਂ ਪੰਜ ਮਿੰਟਾਂ ਦੇ ਵਿੱਚ। ਆਹੋ, ਇੱਕ ਇਹਨੂੰ ਬਹਾਨਾ ਚਾਹੀਦਾ ਵੀ ਮੈਂ ਵੀਹ ਗੋਲਗੱਪੇ ਖਾ ਲੂੰਗਾ।
ਓ ਯਾਰ, ਅੰਮੀ ਲਿਆਏ ਗੋਲ ਗੱਪੇ।
ਓਏ ਹਾਂਜੀ, ਹਰਮਨ ਨੇ ਚੈਲੰਜ ਕੀਤਾ, ਕਹਿੰਦਾ ਮੈਂ ਪੰਜ ਮਿੰਟਾਂ ਦੇ ਵਿੱਚ ਦਸ ਗੋਲਗੱਪੇ ਖਾਊਂਗਾ। ਠੀਕ ਹੈ ਜੀ। ਹਾਂਜੀ, ਆਪਾਂ ਲਏ ਸੀਗੇ ਜੀ, ਬਣਾ ਲਏ ਗੋਲਗੱਪੇ।
ਜਿਹਨੇ ਗੋਲ ਗੱਪੇ
ਆ ਗਏ ਆਪਾਂ, ਆ ਗਏ ਬਰਾਂਡੇ ਦੇ ਵਿੱਚ, ਬਟ ਲਾਈਟ ਹੈ ਨਹੀਂ। ਗਰਮੀ ਦੇ ਵਿੱਚ ਤਾਂ ਖਾਣ ਦਾ ਕੋਈ ਮਜ਼ਾ ਜਿਹਾ ਨਹੀਂ ਹੈਗਾ ਚੀਜ਼ਾਂ ਨਾ। ਖਾ ਰਿਹਾ ਨੇ, ਕਾਹਲੀ ਕਰੀ ਪਈ ਸੀ। ਮੈਂ ਇਹਨੂੰ ਰੋਕਿਆ ਸੀ ਵੀ ਹਜੇ ਲਾਈਟ ਆ ਜਾਣ ਤੇ ਆਪਾਂ ਫਿਰ ਬਣਾਉਂਦੇ ਆ ਹਨਾ। ਇਹ ਹਟਿਆ ਨਹੀਂ ਹੈਗਾ ਹਰਮਨ। ਤੇ ਆ ਦੇਖੋ ਜੀ ਖਾ ਰਿਹਾ। ਹੁਣ ਇਹਨੇ ਆਪਣਾ ਚੈਲੰਜ ਕੀਤਾ ਹੋਇਆ ਕਿੰਨੇ ਟਾਈਮ ਦਾ? ਪੰਜ ਮਿੰਟਾਂ ਦੇ ਵਿੱਚ ਦਸ ਗੋਲਗੱਪੇ ਹਨਾ।
ਬਾਈ ਆਪਾਂ ਨਹੀਂ ਖਾਣੇ ਦਸ ਹੋਸ।
ਬਸ ਹੋ ਨਹੀਂ ਸਕਦਾ ਚੈਲੰਜ ਪੂਰਾ।
ਹੂੰ
ਹਾਂਜੀ, ਹੁਣ ਆ ਗਏ ਸੀਗੇ ਜੀ ਅਸੀਂ ਵਿਹੜੇ ਦੇ ਵਿੱਚ ਤੇ ਗੋਲਗੱਪੇ ਬਣੇ ਸੀਗੇ ਬਹੁਤ ਟੇਸਟੀ, ਕਿਉਂਕਿ ਲਾਈਟ ਸਾਡੇ ਤੁਹਾਨੂੰ ਦੱਸਿਆ ਹੀ ਪਹਿਲਾਂ ਗਈ ਹੋਈ ਆ। ਹੁਣ ਜਦੋਂ ਲਾਈਟ ਆ ਜਾਂਦੀ ਆ ਆਪਾਂ ਫਿਰ ਜਾ ਕੇ ਭਾਂਡੇ ਭੁੰਡੇ ਪਏ ਨੇ ਮਾਂਜਣ ਤੋਂ ਉਹ ਮਾਂਜਦੇ ਆ ਜੀ। ਬਾਕੀ ਸ਼ਾਮ ਦੀ ਸਬਜ਼ੀ ਬਣਾਉਣੀ ਆ। ਆ ਬੈਠੇ ਨੇਗੇ, ਗੋਲਗੱਪੇ ਖਾ ਲਏ ਇਹਨਾਂ ਨੇ ਤੇ ਚੈਲੰਜ ਤੋਂ ਇਹ ਮੁੱਕਰ ਗਿਆ ਸੀਗਾ। ਪਹਿਲਾਂ ਮੈਨੂੰ ਕਹਿੰਦਾ ਕਹਿੰਦਾ ਚੈਲੰਜ ਕਰਦਾ ਮੰਮੀ, ਮੈਂ ਇੰਨੇ ਮਿੰਟਾਂ 'ਚ ਇੰਨੇ ਗੋਲਗੱਪੋ ਗੋਲਗੱਪੋ
ਗੱਪ ਗੱਪੇ।
ਗੋਲ ਗੱਪੋ ਨਹੀਂ, ਗੋਲ ਗੱਪੇ, ਮਤਲਬ ਗੋਲ ਗੱਪੇ ਖਾਊਂਗਾ ਜੀ ਹਨਾ। ਤੇ ਇਹਨੇ ਪਤਾ ਕੀ ਕੀਤਾ ਫਿਰ, ਇਹ ਮੁੱਕਰ ਗਿਆ, ਗੋਲ ਗੱਪੋ ਗੋਲ ਗੱਪੋ ਮੁੱਕ ਗਿਆ ਇਹ ਗੋ ਮੁੱਕਰ।